7 ਨੰਬਰ ਦੀ ਕਿੱਟ ਵਿੱਚ ਲਵੀ ਆ ਗਿਆ ਹੈ। ਰੋਕਣ ਲਈ ਕੁੰਦੀ ਆ ਗਿਆ ਸਾਹਮਣੇ ਮੇਰੇ ਵੀਰੋ। ਕਿਆ ਬਾਤ ਆ, ਪਲੰਟੀ ਕਲੀਅਰ ਹੈ। ਉੱਠੋ ਜੀ, ਅਗਲਾ ਪਲੇਅਰ।
ਦੂਜੀ ਪਲਾਂਟੀ ਡੁਮੇਲੀ FC।
Billu ਡਾਂਡੀਆ ਆ ਗਿਆ 7 ਨੰਬਰ ਦੇ ਵਿੱਚ। ਇਹਨੂੰ ਪਿਆਰ ਨਾਲ ਡਾਂਡੀਆ ਕਹਿੰਦੀ ਹੈ ਦੁਨੀਆ। ਇਹ ਬਿੱਲੂ ਹੈ ਨੌਜਵਾਨ, ਇਹਨੇ ਵੀ ਬਹੁਤ ਅੜੇ ਕੰਡੇ ਕੱਢੇ ਆ, ਪਹਿਲੀਆਂ ਦੇ ਵਿੱਚ ਸਿਰਾ ਕਰਵਾਇਆ ਹੈ। ਅੱਜ ਫੈਸਲੇ ਪਲੰਟੀਆਂ ਦੇ ਹੋਣਗੇ। ਕਾਸ਼ੂ ਖੜਾ ਰੋਕਣ ਦੇ ਲਈ, ਪਲੰਟੀ ਡੁਮੇਲੀ ਵਾਲੇ ਪਾਸੋਂ ਲਾਈ ਜਾ ਰਹੀ ਹੈ। ਕਿਆ ਬਾਤ ਹੈ, ਪਲੰਟੀ ਮਿਸ ਹੋ ਗਈ ਹੈ। ਵੀ ਰੱਬਾ ਵੇ ਰੱਬਾ ਵੇ, ਸਾਨੂੰ ਮਾਹੀ ਦੀ ਉਡੀਕ ਸੀ, ਚੱਲਦਾ ਸੀ ਕੇਸ ਨਾਲੇ ਆਖਰੀ ਤਰੀਕ। ਬਾਗ ਸੁੱਕ ਗਏ ਬੌੜੇ ਨਾ ਮਾਲੀ, ਵੀ ਸੱਜਣਾ ਨੂੰ ਕੈਦ ਬੋਲ ਗਈ। ਜੀਪਾਂ ਆ ਗਈਆਂ ਕਚਹਿਰੀਓਂ ਖਾਲੀ, ਵੀ ਸੱਜਣਾ ਨੂੰ ਕੈਦ ਬੋਲ ਗਈ। ਅੱਜ ਡੁਮੇਲੀ ਵਾਲੇ ਮੁੰਡਿਆਂ ਨੇ ਪਧਿਆਣੇ ਵੀ ਫਾਈਨਲ ਖੇਡਣਾ, ਉੱਥੇ ਵੀ ਫਾਈਨਲ ਵਿੱਚ ਹੈ, ਤਾਂ ਮੁਕਾਬਲਾ ਵੀ ਫਾਈਨਲ ਵਰਗਾ ਹੀ ਹੈ ਮੇਰੇ ਵੀਰੋ। ਪਲੰਟੀ ਲਾਉਣ ਲਈ ਕਾਸ਼ੂ ਆ ਗਿਆ। ਲੈ ਵੀ ਕੁੰਦੀ ਰੋਕਣੀ ਬਹੁਤ ਜ਼ਰੂਰੀ ਹੈ, ਇਹਨੂੰ ਪਲੰਟੀ ਸਪੈਸ਼ਲ ਦੁਨੀਆ ਕਹਿੰਦੀ ਹੈ। ਕਿਆ ਬਾਤ ਹੈ, ਕਾਸ਼ੂ ਹੈ, ਇਹ ਬਹੁਤ ਘੱਟ ਗਲਤੀ ਕਰਦਾ ਹੈ, ਇਹ ਬਹੁਤ ਘੱਟ ਗਲਤੀ ਕਰਦਾ ਹੈ। ਅਗਲੀ ਪਲੰਟੀ ਬੌਬੀ ਆ ਗਿਆ ਡੁਮੇਲੀ ਵਾਲਾ 13 ਨੰਬਰ ਦੀ ਕਿੱਟ ਵਿੱਚ। ਜੱਸੀ ਅੱਜ ਕਹਿੰਦੇ ਸਿੱਕਮ 'ਚ ਗੰਗਟੋਕ ਦੇ ਵਿੱਚ ਖੇਡਦਾ ਮੇਰੇ ਵੀਰੋ। ਪੂਰੇ ਇੰਡੀਆ ਭਰ ਤੋਂ ਕਹਿੰਦੇ ਪੰਜਾਬ ਪੁਲਿਸ ਔਰ ਹੋਰ ਵੀ ਪੁਲਿਸ ਦੀਆਂ ਟੀਮਾਂ ਜਿਹੜੀਆਂ ਖੇਡਦੀਆਂ ਨੇ ਉੱਥੇ, ਪਰ ਪੰਜਾਬ ਪੁਲਿਸ ਦੇ ਵਿੱਚ ਮੇਰੇ ਵੀਰੋ ਪ੍ਰਦੀਪ ਵਰਗੇ ਵੀਰ ਸਾਡੇ, ਕਹਿ ਸਕਦੇ ਆ ਮੇਰੇ ਬਲਜੀਤ ਵਰਗੇ ਭਰਾ, ਜੱਸੀ ਵਰਗੇ ਮੁੰਡੇ ਜਿਹੜੇ ਖੇਡਣ ਲਈ ਉੱਥੇ ਪਹੁੰਚੇ ਹੋਏ ਆ। ਅੱਜ ਪ੍ਰਦੀਪ ਉਹਨਾਂ ਦੇ ਪਿੰਡਾਂ ਵਿੱਚੋਂ ਵੀ ਖੇੜੇ ਪਿੰਡ ਦੀ ਟੀਮ ਜਿਹੜੀ ਖੇਡਣ ਆਈ ਹੈ। ਅਗਲੇ ਮੈਚ ਲਈ ਵੀ ਮੁੰਡੇ ਰੈਡੀ ਰਹਿਣਗੇ। ਇਹ ਮੁੰਡਾ ਬੌਬੀ ਆ ਮੇਰੇ ਵੀਰੋ, ਇਹ ਵੀ ਮੁੰਡਾ ਟੌਪ ਦਾ ਖਿਡਾਰੀ ਹੈ।
ਬਾਹਰ।
ਕਿਆ ਬਾਤ ਹੈ, ਮਿਸ ਹੈ, ਇਹ ਵੀ ਪਲੰਟੀ ਮਿਸ ਹੈ ਮੇਰੇ ਵੀਰੋ, ਪਲੰਟੀ ਮਿਸ ਹੋ ਗਈ ਹੈ। ਪਰ ਅਗਲੀ ਪਲੰਟੀ ਲਾਉਣ ਲਈ ਯੋਧਾ ਉੱਠਿਆ ਨੌਜਵਾਨ। ਇਹ ਰਾਮਪੁਰ ਸੁੰਨੜੇ ਵਾਲਾ ਯੋਧਾ ਹੈ ਨੌਜਵਾਨ। ਵੀ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ ਹੈ, ਉਸ ਡਾਢੇ ਦੇ ਹੱਥ ਹੁੰਦੀ ਹੈ ਜਿੱਤਾਂ ਤੇ ਹਾਰਾਂ। ਯੂਕੇ ਵਾਲਾ ਬਿੱਲਾ ਭਰਾ ਵੀ ਆਇਆ ਹੋਇਆ ਹੈ, ਮਾਣ ਕਰਦਾ ਮੁੰਡੇ ਦੀ ਖੇਡ ਉੱਪਰ। ਇਹ ਧੁੱਗੇ ਬ੍ਰਦਰ ਦੇ ਪਿੰਡੋਂ ਚੱਲ ਕੇ ਆਇਆ ਮੁੰਡੇ। ਬਿੱਲੀ ਟਾਇਰਾਂ ਵਾਲਾ ਦੀ ਗੱਲ ਚੱਲਦੀ ਹੈ। ਅਗਲੀ ਪਲੰਟੀ ਯੋਧੇ ਨੇ ਲਾਉਣੀ ਹੈ।
ਤੀਜੀ ਪਲਾਂਟੀ ਰਾਮਪੁਰ ਸੁਨੜਾ FC। Domeli ਤਿੰਨਾਂ ਚੋਂ ਦੋ ਇੱਕ ਤੇ ਰਾਮਪੁਰ ਸੁਨੜਾ ਦੋ ਚੋਂ ਦੋ, ਤੀਜੀ ਪਲਾਂਟੀ।
ਕਿਆ ਬਾਤ ਹੈ, ਇੱਕ ਤਾੜੀ ਬਣਦੀ ਆ ਮੁੰਡੇ ਲਈ ਜ਼ੋਰ ਨਾਲ। ਮੈਨੂੰ ਯਾਦ ਆ ਪਿਛਲੇ ਸਾਲ ਵੀ ਕੁੰਦੀ ਨੇ ਇਸੇ ਧਰਤੀ ਤੇ ਪਲੰਟੀਆਂ ਰੋਕ ਕੇ ਵਾਪਸੀ ਕਰਵਾਈ ਸੀ ਮੇਰੇ ਵੀਰਿਓ, ਪਰ ਅੱਜ ਇੱਕ ਪਲੰਟੀ ਰੁਕ ਗਈ, ਇੱਕ ਹੁਣ ਰਹਿ ਗਈ ਹੈ। ਜਿਹੜਾ ਮੁੰਡਾ ਹੁਣ ਉੱਠਿਆ, ਇਹ ਸਿੱਧੂ ਪਰਿਵਾਰ ਦਾ ਚੈਨ ਹੈ ਵੀ ਸਿੱਧੂ ਤੇਰਾ ਦਵੇ ਨਾ ਹਾਲਾਤਾਂ ਕੋਲੋਂ ਨਹੀਂ, ਕਲਮ ਹੈ ਰਹਿੰਦੀ ਜਿਹਦੀ ਚੋਟੀ ਚੱਲਦੀ, ਕਿ ਬੱਲੀਏ ਜਹਾਨ ਉੱਤੇ ਬੜੇ ਲੋਕਾਂ ਦੀ ਸਾਡੀ ਬਦਨਾਮੀ ਸਿਰੋਂ ਰੋਟੀ ਚੱਲਦੀ। ਕਦੇ ਮੂਸੇ ਵਾਲੇ ਸਿੱਧੂ ਦੀ ਗੱਲ ਚੱਲੀ ਹੈ, ਪਰ ਇਹ ਵੀ ਮੁੰਡਾ ਸਿੱਧੂ ਪਰਿਵਾਰ ਦਾ ਚੈਨ ਆ, ਚੈਨ ਸਿੱਧੂ ਪਲੰਟੀ ਲਾਊਗਾ। ਕਿਆ ਬਾਤ ਆ, ਤਾੜੀ ਮਾਰੋ ਜ਼ੋਰ ਨਾਲ। ਮੁੰਡਾ ਕਹਿੰਦੇ ਪਲੰਟੀ ਰੁਕ ਗਿਆ ਇਹਨਾਂ ਦੀ। ਹੁਣ ਕਹਿ ਦਈਏ ਵੀ ਆਪਾਂ ਤਿੰਨ, ਉਹਨਾਂ ਦੀ ਇੱਕ। ਇਹ ਪਲੰਟੀ ਪਰ ਉਹਨਾਂ ਵਿੱਚੋਂ ਇੱਕ ਜਿਹੜੀ ਰੁਕੀ ਹੋਈ ਹੈ ਉਹਨਾਂ ਦੀ ਵੀ, ਪਰ ਵੇਖਾਂਗੇ ਆਹ ਪਲੰਟੀ ਵੀ ਕਾਸ਼ੂ ਨੇ ਰੋਕ ਦਿੱਤੀ ਹੈ। ਅਗਲੀ ਪਲੰਟੀ ਲਾਉਣ ਲਈ ਰੋਹਿਤ ਆ ਗਿਆ ਨੌਜਵਾਨ। ਇਹ ਵੀ ਕਹਿੰਦੇ ਨਾਮੀ ਪਲੇਅਰ ਹੈ ਔਰ ਜਿਹੜੇ ਖਿਡਾਰੀ ਨੇ ਹੁਣ ਪਲੰਟੀ ਲਾਉਣੀ ਹੈ, ਕੁੰਦੀ ਰੋਕਣ ਲਈ ਕਹਿੰਦੇ ਤਿਆਰ ਹੈ। ਜੇ ਰੁਕਦੀ ਹੈ ਤੇ ਫੇਰ ਇੱਕ ਰੋਕਣੀ ਪੈਣੀ ਹੈ, ਪਰ ਵੇਖਾਂਗੇ ਆਹ ਪਲੰਟੀ ਲਾਉਣ ਲਈ ਮੇਰੇ ਵੀਰੋ 4 ਨੰਬਰ ਦੀ ਕਿੱਟ ਵਿੱਚ ਰੋਹਿਤ ਆ ਗਿਆ ਮੁੰਡਾ। ਇਹਦਾ ਰਾਮਪੁਰ ਸੁੰਨੜਾ ਪਿੰਡ ਹੈ, ਗਵਾਂਢ ਪਿੰਡ ਆ ਮੁੰਡਿਆਂ ਦਾ ਤੇ ਗਵਾਂਢ ਪਿੰਡ ਹੀ ਡੁਮੇਲੀ ਹੈ, ਵਿਚਕਾਰ ਕਹਿੰਦੇ ਅੱਜ ਭਵਿਆਣਾ ਪਿੰਡ ਹੈ।
ਚੌਥੀ ਪਲਾਂਟੀ ਰਾਮਪੁਰ FC।
ਕਿਆ ਬਾਤ ਹੈ, ਪਲਾਂਟੀ ਕਲੀਅਰ ਹੈ ਤੇ ਚੱਲਦੇ ਮੈਚ ਵਿੱਚੋਂ ਟੀਮ ਜਿਹੜੀ ਰਾਮਪੁਰ ਸੁੰਨੜ ਦੀ ਜੇਤੂ ਹੈ। ਬਹੁਤ ਵੱਡੀ ਮੁਬਾਰਕਬਾਦ ਹੈ, ਧੰਨਵਾਦ ਹੈ ਡੁਮੇਲੀ ਪਿੰਡ ਦੀ ਟੀਮ ਦਾ ਤੇ ਅੱਜ ਰਾਮਪੁਰ ਸੁੰਨੜ ਦੀ ਟੀਮ ਇੱਕ ਮੈਚ ਹੋਰ ਖੇਡੂਗੀ। ਇਹ ਬੇਨਤੀ ਹੈ ਮੁੰਡਿਆਂ ਨੂੰ ਲੈ ਵੀ ਮੰਗੇ ਕਿ ਜਾਣਾ ਮਿਲ ਕੇ ਜਾਇਓ ਪ੍ਰਬੰਧਕਾਂ ਨੂੰ, ਟਾਈਮ ਲੈ ਕੇ ਜਾਇਓ, ਕਿਉਂਕਿ ਤੁਹਾਡਾ ਇੱਕ ਮੈਚ ਅੱਜ ਹੋਰ ਖੇਡਿਆ ਜਾਣਾ ਹੈ। ਇਹ ਟੀਮ ਘਰੇ ਜਾਣ ਦੀ ਕਿਰਪਾਲਤਾ ਨਾ ਕਰੇ। ਜੇਕਰ ਪਲੇਅਰ ਕੋਈ ਜਾਣਾ ਚਾਹੁੰਦਾ।